ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਪਹੁੰਚੇ ਆ ਭਰਾ ਮੇਰੇ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ, ਤੇ ਬਾਈਆਂ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਤੇ ਅਰਜਨ ਅੱਠ ਸੌ ਪਚਵੰਜਾ ਤੇ ਸੱਤ ਸੌ ਪੈਂਤੀ ਕਿ ਚੁਤਾਲੀ ਆ, ਸੱਤ
ਚੁਤਾਲੀ ਹੈ ਜੀ।
ਉਹ ਤਾਂ ਤੈਨੂੰ ਮੈਂ ਦੱਸੂ ਬਾਅਦ ਚ।
ਸੌ ਚੁਤਾਲੀ। ਤੇ ਬਾਈਆਂ ਨਾਲ ਕਰਾਉਣੇ ਆ ਗੱਲਬਾਤ। ਤੇ ਹਾਂ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਭੁੱਲਰਾ, ਬਣਿਆ ਸਰੀਰ ਸਰੂਰ?
ਠੀਕ ਠਾਕ, ਤੁਸੀਂ ਸੁਣਾਓ? ਜਮਾ ਓਕੇ ਹੈ।
ਖਾਦਾ ਐਮਪੀ ਵਾਲਾ ਕੈ ਵਾਰੀ?
ਹਾਂ, ਤਾਂ ਉਹ ਖਾਣਾ ਕਿਹੜਾ ਚਮਚਾ ਲਾ ਲਿਆ ਇੱਕ।
ਲੈ ਲੈ ਤਿੰਨ ਵਾਰੀ ਤਾਂ ਭੈਣ ਚੋ ਇੱਥੇ ਖਾ ਗਿਆ ਤੂੰ।
ਆਹੋ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਦੋਨੋਂ। ਤੇ ਅੱਜ ਚੌਵੀ ਤਰੀਕ ਆ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ, ਤਲਵੰਡੀ ਸਾਬੋ ਲੱਗਿਆ ਬਾਈ ਜੀ ਮੰਡੀ। ਤੇ ਅੱਜ ਆਪਣਾ ਦੋਸਤ ਨਾਲ ਆ ਬਾਈ ਬੇਅੰਤ ਮੱਲਣ ਵਾਲਾ, ਹਨਾ, ਮੱਲਣ ਵਾਲਾ। ਤੇ ਪਹਿਲਾਂ ਬਾਈ ਇਹ ਵੀ ਬਹੁਤ ਵੀਡੀਓ ਪਾਉਂਦਾ ਸੀ, ਹੁਣ ਪਤਾ ਨਹੀਂ ਕੀ ਹੋਇਆ, ਥੋੜਾ ਜਿਹਾ ਠੰਡਾ ਹੋ ਗਿਆ, ਹੁਣ ਵੀਡੀਓ ਘੱਟ ਪਾਉਂਦਾ ਤੇ ਮੰਦੇ 'ਚ।
ਹੁਣ ਮੰਦੇ ਚ ਆ ਗਿਆ ਬਾਈ।
ਤੇ ਆਪਾਂ ਬਾਈ ਇੱਕ ਗੱਲ ਹੋਰ ਆ, ਇਹ ਬੰਦੇ ਦੇ ਬਾਈ ਰੇਟ ਬਿਲਕੁਲ ਜਾਇਜ਼ ਹੁੰਦੇ, ਸਹੀ ਹੁੰਦੇ ਆ। ਬਾਕੀ ਤੁਸੀਂ ਇਹ ਤਿੰਨ ਟਰੈਕਟਰ ਆ, ਤਿੰਨੇ ਟਰੈਕਟਰਾਂ ਦਾ ਬਾਈ ਦਾ ਤਜਰਬਾ ਕਰ ਲਿਓ, ਆ ਸਾਰੀ ਵੀਡੀਓ ਦਾ ਹੀ ਦੇਖ ਲਿਓ। ਕੀ ਹਾਲ ਆ ਬੇਅੰਤ?
ਵਧੀਆ ਜੀ, ਹੋਰ ਠੀਕ ਠਾਕ?
ਉਹ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਵਧੀਆ ਬਾਈ।
ਤੇ ਪਹਿਲਾਂ ਚੁਤਾਲੀ ਤੇਰਾ ਹੀ ਇਹ?
ਹਾਂਜੀ ਹਾਂ।
ਹਾਂਜੀ। ਆਪੂ ਦੇ ਚਾਰੇ ਪਾਸੋਂ ਦਿਖਾ ਦੇ। ਦੋ ਹਜ਼ਾਰ ਦੋ ਆ, ਦੋ ਹਜ਼ਾਰ ਨੌ ਮਾਡਲ ਆ, ਪੀ ਵੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ ਆ ਬਾਈ ਜੀ।
ਚਿੱਪ ਵਾਲੀ ਕਾਪੀ ਆ,
ਚਿੱਪ ਵਾਲੀ ਕਾਪੀ ਆ, ਨਾ ਹੋ ਜੂ ਟਰੈਕਟਰ ਨਾ ਕਿਤੇ ਪੁਰਾਣਾ ਕੱਟਿਆ ਜਾਊ, ਹੈਨਾ, ਪੁਰਾਣਾ ਕੱਟਿਆ ਜਾਊ।
ਨਗਦ ਕੈਸ਼ ਦਾ। ਹਾਂਜੀ ਹਾਂ
ਚਾਰੇ ਟਾਇਰ ਗੁੱਡੀਅਰ ਦੇ ਵੀਰੇ, ਟਾਇਰ ਹੈਗਾ ਬਾਈ ਅੱਸੀ ਪੈਸੇ ਤੇ ਸਾਰਾ ਰੀਜਨ ਵਾਲਾ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਹਨਾ ਵੀਰੇ।
ਹਾਂ
ਤੇ ਤਿੰਨ ਲੱਖ ਵੀਹ ਲਿਖੀ ਬੈਠਾ, ਦੋ ਲੱਖ ਕਿੰਨੇ ਦਾ?
ਤਿੰਨ ਲੱਖ ਤੇ ਦਸ ਹਜ਼ਾਰ ਦਾ ਦੇ ਦੇ।
ਨਾ ਨਾ ਦਿਮਾਗ ਤੇ ਲੋੜ ਪਿਆ, ਤੂੰ ਸਿੱਧਾ ਕਹਿ ਦੋ ਲੱਖ ਨੱਬੇ ਹਜ਼ਾਰ ਦਾ ਲਈ ਬਾਈ ਓਏ।
ਦੋ ਨੱਬੇ ਥੋੜਾ,
ਨਾ ਨਾ ਨਹੀਂ, ਥੋੜਾ ਕਹਿ ਦੇ, ਕਹਿੰਦੇ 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 ਵੀ ਬਣ ਕੇ ਕਹਿ ਦੇ।
ਤਿੰਨ ਦਸ ਦਾ ਲੱਖ ਥੋੜੀ ਆ,
ਨਹੀਂ ਨਹੀਂ ਯਾਰ, ਵੇਚਣਾ ਇਹ ਗੱਲਾਂ ਕਰਿਆ ਕਰ
ਤਿੰਨ ਪੰਜ ਦਾ ਦੇ ਦਿਆਂਗੇ।
ਨਾ। ਮੈਂ ਤਾਂ ਦੋ ਨੱਬੇ ਕਹਿ ਤਾ। ਕਹਿੰਦੇ ਹਾਂ, ਕਹਿੰਦੇ ਹਾਂ, ਨਾ ਘਟੀ ਮੌਕੇ ਤੇ।
ਦੋ ਨੱਬੇ ਥੋੜਾ ਨਾ।
ਹੂੰ
ਚੱਲ ਚੱਲ ਜੇ ਤੂੰ ਕਹਿਣਾ ਯਾਰ ਲੈ ਜਾ ਦੋ ਨੱਬੇ ਦਾ, ਹੁਣ ਘਟਾਈ ਨਾ ਬਸ।
ਮੈਂ ਤਾਂ ਬਦਲਦਾ ਨਹੀਂ, ਤੂੰ ਬਦਲ ਜੀ ਹੁਣ। ਚੱਕ ਬਾਈ ਓਏ। ਉਹ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ ਬਾਈ, ਦੋ ਹਜ਼ਾਰ ਦੋ ਮਾਡਲ ਆ ਵੀਰੇ।
ਦੋ ਲੱਖ ਰੁਪਈਆ।
ਟਾਇਰ ਇਹਦੇ ਵੀ ਅੱਸੀ ਪੈਸੇ ਆ ਬਾਈ। ਤੇ ਟਰੈਕਟਰ ਖੈਰ ਸੋਹਣਾ, ਡੰਡਾ ਫੱਟੀ ਛਤਰੀ ਨਾਲ ਹੈਗੀ ਆ ਬਾਈ ਇਹਦੇ। ਪੰਜਾਬ ਨੰਬਰ ਆ ਪੀ ਵੀ ਜ਼ੀਰੋ ਸੱਤ। ਤੇ ਚਲਾ ਕੇ ਬਾਅਦ ਵਿੱਚ ਤਸੱਲੀ ਕਰਕੇ ਲੈ ਜਾਓ। ਸਵਾ ਦੋ ਤਿੰਨ ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ। ਕਹਿੰਦੇ ਸਵਾ ਦੋ ਦਾ ਦੋ ਕਹਿੰਦੇ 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 ਹੈ ਨਾ, ਤੀਹ ਹਜ਼ਾਰ ਦਾ ਲੈ ਜਾਓ ਬਾਈ ਓਏ, ਕੁਛ ਨਹੀਂ ਜਾਵੇ ਇਹ, ਪਰੇ ਹੋ ਜਾ।
ਚਾਲੀ ਹਜ਼ਾਰ ਦਾ ਦੇ ਦਾਂਗੇ, ਚਾਲੀ ਹਜ਼ਾਰ।
ਲੈ ਬਾਈ ਆ ਖੜਾ ਤੁਰ ਜਾ। ਲੈ ਬਾਈ, ਇਹ ਪੁਰਾਣਾ ਵੀ ਕੱਟਿਆ ਜਾਊ, ਲੋਨ ਪੈਂਸ ਵੀ ਹੋ ਜੂ।
ਹਾਂ, ਲੋਨ ਵੀ ਹੋ ਜੂ।
ਪਿਛਲੇ ਟਾਇਰ ਬਿਲਕੁਲ ਨਵੇਂ ਆ ਬਾਈ, ਜਮਾ ਤਾਜੇ।
ਟਾਇਰਾਂ ਦਾ ਬਿੱਲ ਵੀ ਦੇ ਦਾਂਗੇ।
ਟਾਇਰਾਂ ਦੇ ਬਿੱਲ ਮਿਲਣਗੇ, ਉੱਤੇ ਪੋਲੋ ਲਿਖਿਆ ਹੋਇਆ ਗੁੱਡੀਆਂ ਦੇ ਹਦੇ ਵੀ। ਕੋਕਾ ਪੀਸ ਟਰੈਕਟਰ ਹੈ। ਡੰਡਾ ਫੱਟੀ ਕਿੱਥੇ ਦੀ? ਛਤਰੀ ਕਿੱਥੇ ਆ?
ਛਤਰੀ ਹੈ ਨਹੀਂ, ਡੰਡਾ ਫੱਟੀ।
ਛਤਰੀ ਦੇਣੀ ਪਊ ਗਰਮੀ ਵਾਲੀ।
ਕਿਹਦੇ ਦੇ ਦੂੰ
ਆਈ ਨਹੀਂ
ਦੁਕਾਨਾਂ ਤੇ ਆਈਆਂ ਦੇ ਦੇਗਾ ਲੈ ਕੇ ਹਾਂ ਬਸ
ਬਾਕੀ ਸੈਂਟਰ ਗੇਅਰ ਆ।
ਸੈਂਟਰ ਗੇਅਰ ਦੀ ਮਾਰਕੀਟ ਹੈ।
ਹਾਂ, ਪੀਵੀ ਬਾਈ ਨੰਬਰ ਆ ਫਾਈਲ ਦਾ,
ਉਹ ਤਿੰਨ ਸੱਠ ਨਾਲ ਲਿਖਿਆ
ਪੀਵੀ ਬਾਈ ਨੰਬਰ ਆ।
ਕਹਿੰਦੇ ਤਿੰਨ ਤੀਹ
ਤਿੰਨ ਲੱਖ ਚਾਲੀ ਹਜ਼ਾਰ ਬੋਲੋ।
ਤੀਹ ਹਜ਼ਾਰ ਤੀਹ ਹਜ਼ਾਰ ਤੀਹ ਹਜ਼ਾਰ ਤੀਹ ਹਜ਼ਾਰ ਬੇਅੰਤ ਤੀਹ ਹਜ਼ਾਰ। ਤੇ ਬਾਈ ਜੀ ਗੌਰ ਕਰਿਓ ਤਿੰਨੇ ਟਰੈਕਟਰਾਂ ਤੇ ਵੀ।
ਅੱਗੇ
ਬਾਅਦ ਆ ਗਿਆ ਬਾਈ ਆਪਣਾ ਮਲੋਟ ਵਾਲਾ। ਮਲੋਟ ਵਾਲੇ ਨਾਲ ਹੈਗਾ ਪੰਗਾ ਤੇ ਨਾਟ ਗਿਆਰਾਂ ਦਿਖਾਵਾਂਗੇ ਤੁਹਾਨੂੰ ਚੋਕਾ ਪੀਸ। ਇੱਥੇ ਨਹੀਂ ਖੜਦਾ ਹੁਣ ਮੈਂ ਤਾਂ ਨਾਟ ਗਿਆਰਾਂ ਕੋਲ ਉਹਦੀ ਵੀ ਪਾਣਾ ਵੀਡੀਓ ਆਉਂਗਾ। ਆਇਆ ਬਾਈ, ਕੀ ਹਾਲ ਆ ਵੱਡੇ ਭਾਈ?
ਠੀਕ ਠਾਕ, ਵਧੀਆ। ਹੋਰ ਸ਼ਰਮਾ ਜੀ ਠੀਕ ਹੈ ਜੀ?
ਹੋ ਠੀਕ ਹੋ? ਮੈਂ ਕਿਹਾ ਕੀ ਪੁੱਛਦਾ ਕਾਟੋ ਖੁੱਲਾ ਤੇ
ਇਹ ਇੱਕ ਦਿਖਾ ਕੇ ਆਪਾਂ ਫਿਰ ਹੋਰ ਦੁਬਾਰੇ ਬਣਾ ਲਾਂ,
ਵਧੀਆ ਜੀ,
ਕੀ ਆ
ਵਧੀਆ ਜੀ।
ਲੰਮੀ ਵਾਲੀ ਬਣੂ।
ਚੱਲ ਮਤਲਬ
ਆਹ ਦਿਖਾ ਦੇ ਕੱਲਾ ਕਰ।
ਤੂੰ ਚਲਾ ਚੱਲਦਾ ਕਿ ਨਹੀਂ ਚੱਲਦਾ ਤੇਰਾ?
ਚੱਲਦਾ, ਚੱਲੀ ਜਾਂਦਾ, ਚੱਲੀ ਜਾਂਦਾ।
ਕਿਵੇਂ ਭਕਾਈ ਮਾਰੀ ਜਾਂਦਾ ਮੈਂ ਮੈਂ ਤਾਂ ਨਾਟ ਗਿਆਰਾਂ ਦਿਖਾਉਣਾ
ਨਾਟਕ ਕਰ ਦਿਖਾ ਫਿਰ।
ਬਾਈ। ਹੋ ਠੀਕ ਹੋ?
ਠੀਕ ਹੈ ਜੀ, ਵਧੀਆ ਬਾਈ ਜੀ ਸ਼ਰਮਾ ਜੀ।
ਲੈ ਵੀਰੇ ਨਾਟ ਗਿਆਰਾਂ ਦਿਖਾ ਦੇ ਚਾਰੇ ਪਾਸਿਓਂ। ਪਿਛਲੇ ਟਾਇਰ ਤਾਂ ਬਿਲਕੁਲ ਤਾਜ਼ੀ ਲਾਈ ਫਿਰਦਾ ਬਾਈ,
ਇਹ ਮੱਤਾ ਜੀ ਆ।
ਨਵੇਂ ਟਾਇਰ ਆ ਮੂਹਰਲੇ ਬਾਈ ਹੈਗੇ ਸੱਤਰ ਕੁ ਪੈਸੇ, ਨੜਿਨਵੇਂ ਮਾਡਲ ਆ, ਮੋਗੇ ਦਾ ਨੰਬਰ ਆ ਤੇ ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਡੰਡਾ ਫੱਟੀ ਛਤਰੀ ਸਭ ਕੁਛ ਨਾਲ। ਤੇ ਪੰਜਾਬ ਨੰਬਰ ਆ ਹਨਾ ਬਾਈ, ਪੁਰਾਣਾ ਕੱਟਿਆ ਜਾਊਗਾ।
ਹਾਂ, ਮੋਗੇ ਦਾ ਜੀ, ਮੋਗੇ ਦਾ।
ਨੜਿਨਵੇਂ ਮਾਡਲ ਆ, ਨੜਿਨਵੇਂ, ਦੋ ਪਚੱਤਰ ਲਿਖਿਆ। ਬੋਲੀ ਕਿੰਨੇ ਦਾ ਹੋਇਆ?
ਵੇਖ ਲਓ ਤੁਸੀਂ, ਦੱਸ ਦਿਓ ਸ਼ਰਮਾ ਜੀ।
ਮੈਂ ਤਾਂ ਦੋ ਲੱਖ ਚਾਲੀ ਹਜ਼ਾਰ ਦਾ ਕਹੂੰਗਾ, ਹੋਰ ਕੀ ਕਹੂੰਗਾ ਮੈਂ?
ਢਾਈ ਕੁ ਲੱਖ ਦਾ ਵੇਚ ਦਿਓ।
ਨਾ ਦੋ ਚਾਲੀ ਕਹਿ ਤਾ ਮੈਂ,
ਚਲੋ ਕੋਈ ਨਹੀਂ, ਮਾਨਤਾ ਹੋ ਜੂ ਤੁਹਾਡਾ।
ਦੋ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਲੈ ਜਿਓ ਬਾਈ, ਇਹ ਕੁਛ ਕਹੀ ਜਾਵੇ। ਉਹ ਦੁਬਾਰਾ ਦਾ ਸੋਨਾਲੀਕਾ ਕਿਵੇਂ ਹੋ?
ਸ਼ਰਮਾ ਜੀ ਓਕੇ ਮਾਲਕ।
ਹੋ ਠੀਕ ਹੋ? ਉਹ ਬਾਈ ਇੱਧਰ ਕਰੀ ਕੈਮਰਾ। ਇਹ ਬੰਦਾ ਬਹੁਤ ਪੁਰਾਣਾ ਯਾਰ, ਮੈਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਇਹ ਬੰਦਾ ਸਾਡੇ ਟਰੈਕਟਰਾਂ ਦੇ ਮੰਡੀ ਦੇ ਵਿੱਚ ਸਟੇਅਰਿੰਗ ਵੜਨ ਆਉਂਦਾ।
ਹਾਂ ਕਰੋ। ਹੂੰ
ਠੀਕ ਹੈ ਗੱਲ, ਇਹ ਜਿਹੇ ਬੰਦਿਆਂ ਤੋਂ ਭਗਤ ਬੰਦੇ ਨੇ ਇਹ, ਤੇ ਜਾਇਜ਼ ਜੇ ਪੈਸਿਆਂ ਤੇ ਸਟੀਅਰਿੰਗ ਵੰਡ ਕੇ ਜਾਂਦੇ ਆ ਬਾਈ ਇੱਥੇ ਮੰਡੀ 'ਚ ਤਲਵੰਡੀ ਸਾਬੋ। ਜੇ ਕਿਸੇ ਨੇ ਬਣਾਉਣਾ ਹੋਇਆ ਤੇ ਬਾਈ ਨਾਲ ਕੰਟੈਕਟ ਕਰ ਲਿਓ, ਕਿਸੇ ਡੋਰੀ ਰੱਪਾ ਜਾਂ ਹੋਰ ਲੱਗਣਾ ਤਾਂ ਆਪਣਾ ਕੁਛ ਕੁਛ ਵੀ ਸਟੀਅਰਿੰਗ ਬਣਾਉਣਾ ਹੋਵੇ ਕਿਸੇ ਨਾਲ ਬਾਈ ਨਾਲ ਕੰਟੈਕਟ ਕਰ ਲਿਓ।
हाँ
ਕਿੰਨਾ ਨੰਬਰ ਆ ਤੇਰਾ?
वाह जी, नंबर तो मेरे को याद नहीं, नंबर आपका एक ही हमारा बिना नंबर।
ਬਿਨਾਂ ਨੰਬਰ ਤੋਂ ਹੀ, ਬਿਨਾਂ ਨੰਬਰ ਤੋਂ।
ਬੁੱਧਵਾਰ ਮੰਡੀ ਤੇ ਆ ਜਾਓ ਬਾਈ। ਕੋਈ ਆ ਬਾਈ ਨੇ ਕਹਿੰਦਾ ਨੰਬਰ ਹੀ ਨਹੀਂ।
हाँ, नंबर नहीं।
ਤੇ ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਸੋਨਾਲੀਕਾ ਸੱਤ ਸੌ ਪੰਜਾਹ, ਸਾਰਾ ਓਰੀਜਨਲ ਆ, ਪਿਛਲੇ ਟਾਇਰ ਤਾਂ ਨਵੀਂ ਪਾਈ ਫਿਰਦਾ ਉਹ।
ਇਹਦੀ ਇਹਦੀ ਕੰਡੀਸ਼ਨ ਵਿਖਾਈ ਸਾਰੀ ਰਿਮਾਂ ਰੁਮਾਂ ਦੀ, ਸਾਰਾ ਰੇਲ।
ਇਹਦੇ ਤਾਂ ਬਿੱਲ ਵੀ ਹੋਣਗੇ ਨਾ?
ਹਾਂ, ਬਿੱਲ ਮਿਲ ਜਾਣਾ ਸਾਰਾ।
ਬਿੱਲ ਮਿਲ ਜਾਣਗੇ। ਡੰਡਾ ਫੱਟੀ ਛਤਰੀ ਦਾ ਕੁਛ ਨਾਲ ਆ, ਸਾਰਾ ਓਰੀਜਨਲ ਆ। ਤੇ ਕਿਹੜਾ ਮਾਡਲ ਆ ਇਹ?
ਦੋ ਹਜ਼ਾਰ ਚਾਰ ਜੀ,
ਪਹੁੰਚ ਗਿਆ ਤੂੰ? ਹੈਲੋ,
ਦੋ ਹਜ਼ਾਰ ਚਾਰ।
ਦੋ ਲੱਖ ਪੈਂਹਠ ਹਜ਼ਾਰ ਕਿੰਨੇ ਦਾ? ਦੋ ਤੀਹ ਦਾ?
ਪੈਂਤੀ ਦਾ ਦੇ ਦੇ।
ਨਾ, ਤੀਹ ਹਜ਼ਾਰ ਕਹਿਤਾ ਮੈਂ। ਦੋ ਲੱਖ ਤੀਹ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ। ਤੇ ਪੇਜ ਨੂੰ ਕਰ ਲਓ ਫੋਲੋ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਬਾਈ। ਅਹ ਸ਼ਰਮਾ ਤਲਵੰਡੀ ਸਾਹਿਬ ਵਾਲਾ, Bhullar Talwandi Sabo ਵਾਲਾ, ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।